ਸੰਦੀਪ ਬਹਿਲਪੁਰੀਆ ਨੇ ਵੀ ਅੱਖ ਲਾ ਲਈ ਆ, ਤਾਰੇ ਦੌਧਰ ਨੇ ਵੀ ਅੱਖ ਲਾ ਲਈ ਆ, ਸ਼ੀਰੇ ਬਹਿਲਪੁਰੀਆ ਨੇ ਵੀ ਟਰੱਕ ਰੋਕ ਲਿਆ ਵਾ ਵੀ ਅੱਜ ਫਸਿਆ ਹੋਇਆ ਕੰਮ ਆ। ਆ ਗਈ ਬਾਈ। ਬਾਸਮਤੀ ਹੋਣੀ ਤਾਂ ਨਹੀਂ ਪਰੇ ਕਰਨ ਦੀ ਲੋੜ। ਉਹ ਕੱਪ ਕੋਲੇ ਕੱਪ ਵਰਗੇ ਹੀ ਖੜੇ ਆ ਸਾਰੇ।
ਨਹੀਂ, ਥੱਲੇ ਬਹਿ ਜਾਓ।
ਅਪ 25 ਸੈਕਿੰਡ 47 ਪੁਆਇੰਟ ਆ ਬਾਈ ਜੀ ਸਮਾਂ। 25 ਸੈਕਿੰਡ 47 ਪੁਆਇੰਟ ਆ ਬਾਈ ਜੀ ਸਮਾਂ। ਇਹ ਬਾਈ ਜੀ ਭੱਜ ਗਿਆ ਗੋਲਡੀ ਲਤਾਲਾ, ਪੰਜਾਬ ਦਾ ਸਭ ਤੋਂ ਮਹਿੰਗਾ ਬਲਦ, 24 ਲੱਖਾਂ ਭੱਜ ਗਿਆ ਗੋਲਡੀ ਲਤਾਲਾ। ਤਾਰਾ ਦੌਧਰ, ਹਰਵਿੰਦਰ ਸਮਾਣਾ, ਚੈਨੀ ਮੋਹਾਲੀ, ਕਰਨੈਲ ਸਿੰਘ ਜੀ ਢੈਪੀ, ਬੱਗਾ ਸਮਾਣਾ, ਸੋਨੀ ਸਮਾਣਾ, ਮਨਦੀਪ ਸਮਾਣਾ, ਅੰਗਰੇਜ਼ ਮਕੜੌਨਾ ਤੇ ਨਾਲ ਬਾਈ ਜੀ ਅੰਗਰੇਜ਼ ਭੱਜ ਗਿਆ ਪਾਲਾ ਘਲਾਲ, ਅਵਤਾਰ ਘਲਾਲ, ਹੀਪੂ ਘਲਾਲ, ਫੌਜੀ ਨਾਗਰਾ, ਰਾਜੂ ਸਰਹਾਲਾ, ਮੇਜਰ ਬਿਹਾਲਾ, ਟੀਜੇ ਸ਼ੇਰਗਿੱਲ ਜਗਤਪੁਰ ਦਾ। ਅੰਗਰੇਜ਼ ਭੱਜ ਗਿਆ ਤੇ ਦੇਖਦੇ ਆ ਹੁਣ ਟੱਕਰ ਕੌਣ ਦਿੰਦਾ। ਗੁਰਪ੍ਰੀਤ ਜੱਬੋ ਮਾਜੀਆ ਪੰਡ 80 ਇਹਨੂੰ ਭਜਾਉਣ ਵਾਲਾ।